ਕਈ ਵਾਰ ਆਪਾਂ ਕੋਈ ਗਲਤ ਕੰਮ ਕਰ ਲੈਂਦੇ ਹਾਂ, ਕੋਈ ਗੈਰ ਕਾਨੂੰਨੀ ਕੰਮ ਕਰ ਲੈਂਦੇ ਹਾਂ, ਫਿਰ ਉਸ ਨੂੰ ਛੁਪਾਉਣ ਦੇ ਲਈ ਹੋਰ ਗਲਤ ਕੰਮ ਕਰਦੇ ਹਾਂ, ਹੋਰ ਗੈਰ ਕਾਨੂੰਨੀ ਢੰਗ ਅਪਣਾਉਂਦੇ ਹਾਂ। ਜਿਵੇਂ ਕਹਿੰਦੇ ਨੇ ਕਿ ਇੱਕ ਝੂਠ ਨੂੰ ਛੁਪਾਉਣ ਦੇ ਲਈ 100 ਝੂਠ ਹੋਰ ਬੋਲਣਾ ਪੈਂਦਾ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਇੱਕ doctor ਨੇ ਗੈਰ ਕਾਨੂੰਨੀ ਕੰਮ ਕੀਤਾ ਤੇ ਫਿਰ ਉਸ ਕੰਮ ਨੂੰ ਛੁਪਾਉਣ ਲਈ ਉਸ ਨੇ ਹੋਰ ਬਹੁਤ ਜ਼ਿਆਦਾ ਪਾਪੜ ਵੇਲੇ, ਪਰ ਆਖਰ ਦੇ ਵਿੱਚ ਉਸ ਦਾ ਐਡਾ ਨੁਕਸਾਨ ਹੋ ਗਿਆ ਜਿਸ ਦੀ ਉਸ ਨੇ ਕਲਪਨਾ ਵੀ ਨਹੀਂ ਕੀਤੀ ਹੋਣੀ। ਜਦੋਂ ਤੁਸੀਂ ਵੀ ਇਹ ਕਹਾਣੀ ਸੁਣੋਗੇ, ਇਹ ਸੱਚੀ ਘਟਨਾ ਸੁਣੋਗੇ, ਤਾਂ ਤੁਸੀਂ ਵੀ ਕਹੋਗੇ ਕਿ ਬੁਰੇ ਕੰਮ ਦਾ ਬੁਰਾ ਨਤੀਜਾ, ਜਾਣੀ ਜੇ ਕਾਨੂੰਨ ਤੋੜਦੇ ਹਾਂ ਤਾਂ ਉਸ ਨੂੰ ਤੋੜਨ ਤੋਂ ਬਾਅਦ ਆਖਰ ਵਿੱਚ ਬੰਦੇ ਨੂੰ ਬਹੁਤ ਵੱਡਾ ਨੁਕਸਾਨ ਚੁਕਾਉਣਾ ਪੈਂਦਾ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Rajasthan Jaipur, ਇੱਥੋਂ ਦਾ ਇੱਕ doctor ਜੋ ਹੇਅਰ ਪਲਾਂਟ ਕਰਦਾ ਸੀ, ਉਸ ਦਾ ਨਾਮ ਸੁਨੀਤ ਸੋਨੀ, ਜੋ ਕਿ ਬੜਾ ਮਸ਼ਹੂਰ doctor ਸੀ, ਬੜੀ ਅੱਛੀ ਇਨਕਮ ਸੀ, ਬੜਾ ਰੁਪਈਆ ਕਮਾ ਰਿਹਾ ਸੀ। ਉਸ ਦਾ ਇੱਕ ਦੋਸਤ ਸੀ ਜਿਸ ਦਾ ਨਾਮ ਸ਼ੇਖਰ ਸੀ, ਉਹ ਇੱਕ jeweler ਸੀ। ਦੋਨਾਂ ਦੀ 2018 ਦੇ ਵਿੱਚ ਦੋਸਤੀ ਹੋ ਜਾਂਦੀ ਹੈ ਤਾਂ ਬੜਾ ਅੱਛਾ ਉਹਨਾਂ ਦੋਨਾਂ ਦਾ ਕੰਮ ਚੱਲਦਾ ਸੀ, ਦੋਨੋਂ ਬੜੇ ਰੁਪਈਏ ਕਮਾ ਰਹੇ ਸੀ। ਪਰ ਸ਼ੇਖਰ ਨੂੰ ਘਾਟਾ ਪੈ ਜਾਂਦਾ ਹੈ, ਸ਼ੇਖਰ ਕਰਜ਼ਾਈ ਹੋ ਜਾਂਦਾ ਹੈ। ਪਰ ਇੱਧਰ ਜੋ doctor ਸੋਨੀ ਸੀ ਉਹ ਬਹੁਤ ਰੁਪਈਏ ਕਮਾ ਰਿਹਾ ਸੀ। ਉਸ ਨੇ ਆਪਣੇ ਦੋਸਤ ਦੇ ਨਾਲ ਗੱਲ ਕੀਤੀ ਕਿ ਮੈਨੂੰ ਡਰ ਹੈ ਕਿ ਮੇਰੇ ਉੱਤੇ ਜੇ ਇਨਕਮ ਟੈਕਸ ਦੀ ਰੇਡ ਹੋ ਗਈ ਤਾਂ ਮੈਨੂੰ ਬਹੁਤ ਜ਼ਿਆਦਾ ਘਾਟਾ ਪੈ ਜਾਏਗਾ, ਇਸ ਦੇ ਲਈ ਕੀ ਕੀਤਾ ਜਾ ਸਕਦਾ ਹੈ? ਤਾਂ ਹੁਣ ਜੋ ਸੋਨੀ ਸੀ ਉਸ ਨੇ doctor ਨੂੰ ਕਿਹਾ ਕਿ ਤੁਸੀਂ ਪੈਸੇ ਇੱਦਾਂ ਘਰੇ ਨਾ ਰੱਖੋ, ਕਿਉਂਕਿ ਕਦੇ ਵੀ ਤੁਹਾਡੇ ਉੱਤੇ ਇਨਕਮ ਟੈਕਸ ਦੀ ਰੇਡ ਪੈ ਸਕਦੀ ਹੈ, ਕਿਉਂਕਿ ਤੁਹਾਡਾ ਕੰਮ ਬੜਾ ਅੱਛਾ ਚੱਲ ਰਿਹਾ, ਸਭ ਦੀ ਨਿਗਾਹ ਤੁਹਾਡੇ ਉੱਪਰ ਹੈ। ਇਸ ਤੋਂ ਚੰਗਾ ਇਹ ਹੈ ਕਿ ਜਿਹੜੇ ਤੁਹਾਡੇ ਕੋਲ ਪੈਸੇ ਆਉਂਦੇ ਨੇ, ਜੋ ਵੀ ਪੈਸੇ ਪਏ ਨੇ, ਉਸ ਦੀ ਚਾਂਦੀ ਖਰੀਦੋ, ਕਿਉਂਕਿ ਚਾਂਦੀ ਖਰੀਦੋਗੇ ਤਾਂ ਇਸ ਦੇ ਰੇਟ ਵਧਣੇ ਹੀ ਨੇ ਤੇ ਇਸ ਨੂੰ ਤੁਸੀਂ ਕਿਤੇ ਵੀ ਲੁਕੋ ਕੇ ਰੱਖ ਸਕਦੇ ਹੋ। ਇਹ ਗੱਲ ਜਦੋਂ doctor ਸੋਨੀ ਨੇ ਸੁਣੀ ਤਾਂ ਉਸ ਨੂੰ ਇਸ ਗੱਲ ਵਿੱਚ ਦਮ ਲੱਗਿਆ। ਤਾਂ ਫਿਰ ਸੋਨੀ ਨੇ ਸ਼ੇਖਰ ਨੂੰ ਕਿਹਾ ਕਿ ਫਿਰ ਤੂੰ ਹੀ ਮੈਨੂੰ ਚਾਂਦੀ ਲੈ ਕੇ ਦੇ ਦਿਆ ਕਰ। ਹੁਣ ਜੋ doctor ਸੀ ਉਹ ਆਪਣੇ jeweler ਦੋਸਤ ਤੋਂ ਚਾਂਦੀ ਖਰੀਦਣ ਲੱਗ ਜਾਂਦਾ ਹੈ, ਉਹ ਬਹੁਤ ਜ਼ਿਆਦਾ ਚਾਂਦੀ ਇਕੱਠੀ ਕਰ ਲੈਂਦਾ ਹੈ। ਹੁਣ ਸ਼ੇਖਰ ਉਸ ਨੂੰ ਕਹਿੰਦਾ ਹੈ ਕਿ ਚਾਂਦੀ ਤੇਰੇ ਕੋਲ ਬਹੁਤ ਜ਼ਿਆਦਾ ਇਕੱਠੀ ਹੋ ਗਈ, ਜੇ ਕਿਤੇ ਕਿਸੇ ਮਹਿਕਮੇ ਨੇ ਤੇਰੇ ਘਰ ਰੇਡ ਮਾਰ ਲਈ ਤਾਂ ਇਹ ਚਾਂਦੀ ਬਰਾਮਦ ਹੋ ਗਈ ਤਾਂ ਇਹ ਸਾਰੇ ਗਹਿਣਿਆਂ ਨੂੰ, ਇਹ ਚਾਂਦੀ ਨੂੰ ਉਹ ਜ਼ਬਤ ਕਰ ਲੈਣਗੇ। ਇਸ ਤੋਂ ਚੰਗਾ ਮੈਂ ਤੈਨੂੰ ਇੱਕ ਸਕੀਮ ਦੱਸਦਾ, ਇਸ ਨੂੰ ਤੂੰ ਆਪਣੇ ਘਰ ਦੇ ਵਿੱਚ ਕਿਤੇ ਦੱਬ ਦੇ।
ਹੁਣ ਸੋਨੀ ਨੂੰ ਵੀ ਇਹ ਗੱਲ ਠੀਕ ਲੱਗਦੀ ਹੈ ਕਿ ਜਦੋਂ ਇਹ ਚਾਂਦੀ ਦੱਬੀ ਹੋਊਗੀ ਤਾਂ ਕਿਸੇ ਨੂੰ ਪਤਾ ਹੀ ਨਹੀਂ ਲੱਗਣਾ। ਹੁਣ doctor ਸੋਨੀ ਆਪਣੇ ਘਰ ਦੀ ਬੇਸਮੈਂਟ ਦੇ ਵਿੱਚ ਇੱਕ ਟੋਆ ਪੱਟਦਾ ਹੈ। ਉਸ ਦੇ ਵਿੱਚ ਚਾਂਦੀ ਦੇ ਭਰੇ ਹੋਏ ਤੇ ਵਿੱਚ ਕੁਝ ਹੋਰ ਗਹਿਣੇ ਸੀ, 3 ਬਾਕਸ ਉਹ ਉਸ ਵਿੱਚ ਦੱਬ ਦਿੰਦਾ ਹੈ ਤੇ ਉਸ ਤੋਂ ਬਾਅਦ ਮਿੱਟੀ ਪਾ ਕੇ ਉਸ ਉੱਪਰ ਫਰਸ਼ ਲਗਾ ਦਿੰਦਾ। ਜਾਣੀ ਹੁਣ ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗ ਰਿਹਾ ਸੀ ਕਿ ਇੱਥੇ ਚਾਂਦੀ ਦੱਬੀ ਹੋਈ ਹੈ। ਇਹ ਜੋ ਸੋਨੀ doctor ਸੀ, ਇਹ ਜੈਪੁਰ ਦੇ ਵਿੱਚ ਵਿਸ਼ਾਲੀ ਨਗਰ ਦੇ ਅਮਰਪਾਲੀ ਸਰਕਲ ਡੀ ਦੇ ਵਿੱਚ ਰਹਿੰਦਾ ਸੀ, ਪਰ ਇਸ ਨੂੰ ਪਤਾ ਨਹੀਂ ਸੀ ਕਿ ਹੁਣ ਇਸ ਨਾਲ ਕੀ ਹੋਣ ਵਾਲਾ ਹੈ। ਇਸ ਗੱਲ ਦਾ ਸ਼ੇਖਰ ਤੋਂ ਇਲਾਵਾ ਹੋਰ ਕਿਸੇ ਨੂੰ ਵੀ ਨਹੀਂ ਪਤਾ ਸੀ ਕਿ doctor ਨੇ ਆਪਣੀ ਬੇਸਮੈਂਟ ਦੇ ਵਿੱਚ ਚਾਂਦੀ ਦੇ 3 ਬਾਕਸ ਦੱਬੇ ਹੋਏ ਨੇ। ਜੋ ਸ਼ੇਖਰ ਸੀ ਉਹ ਕਰਜ਼ੇ ਦੇ ਵਿੱਚ ਡੁੱਬਿਆ ਹੋਇਆ ਸੀ। ਉਸ ਨੇ ਸਕੀਮ ਬਣਾਈ। ਸਕੀਮ ਤਾਂ ਉਸ ਦੀ ਪਹਿਲਾਂ ਹੀ ਚੱਲ ਰਹੀ ਸੀ, ਜਾਣੀ ਹੁਣ ਇਸ ਨੂੰ ਅੰਜਾਮ ਦੇਣ ਦਾ ਸਮਾਂ ਆ ਗਿਆ ਸੀ। ਸ਼ੇਖਰ ਨੇ ਆਪਣਾ ਭਾਣਜਾ, ਜਿਸ ਦਾ ਨਾਂ ਜਤਨ ਸੀ, ਉਸ ਨੂੰ ਨਾਲ ਲਿੱਤਾ। ਉਸ ਨੂੰ ਇਸ ਰੌਬਰੀ ਦੇ ਵਿੱਚ, ਇਹ ਚਾਂਦੀ ਚੋਰੀ ਕਰਨ ਦੇ ਵਿੱਚ ਉਸ ਨੂੰ ਇਨਵੋਲਵ ਕੀਤਾ। ਹੁਣ ਇਹਨਾਂ ਨੇ, ਤੁਸੀਂ ਹੈਰਾਨ ਹੋਵੋਗੇ, ਇਹ ਜੋ ਚਾਂਦੀ ਸੀ ਇਹ ਕਰੋੜਾਂ ਰੁਪਏ ਦੀ ਚਾਂਦੀ ਸੀ। ਸ਼ੇਖਰ ਨੂੰ ਪਤਾ ਸੀ। ਇਸ ਨੂੰ ਚੋਰੀ ਕਰਨ ਲਈ 90 ਤੋਂ 95 ਲੱਖ ਰੁਪਇਆ ਇਨਵੈਸਟ ਕੀਤਾ। ਇਹਨਾਂ ਨੇ ਕੀ ਕੀਤਾ? ਇਹਨਾਂ ਨੇ doctor ਸੋਨੀ ਦੇ ਘਰ ਦੇ ਨਾਲ, ਉਸ ਦੀ ਕੋਠੀ ਦੇ ਨਾਲ ਇੱਕ ਪਲਾਟ ਖਾਲੀ ਪਿਆ ਸੀ ਕਾਫੀ ਸਮੇਂ ਤੋਂ, ਤਾਂ ਇਹ ਉਸ ਨੂੰ ਖਰੀਦ ਲੈਂਦੇ ਨੇ। ਬਨਵਾਰੀ ਲਾਲ ਦੇ ਨਾਂ ਤੇ ਉਸ ਪਲਾਟ ਨੂੰ ਖਰੀਦਿਆ ਜਾਂਦਾ ਹੈ। ਖਰੀਦਣ ਤੋਂ ਬਾਅਦ ਉਸ ਦੀ ਚਾਰ ਦੀਵਾਰੀ ਕੀਤੀ ਜਾਂਦੀ ਹੈ ਤੇ ਇੱਕ ਕਮਰਾ ਉਸ ਵਿੱਚ ਖੜਾ ਕੀਤਾ ਜਾਂਦਾ ਹੈ, ਕਿਉਂਕਿ ਸ਼ੇਖਰ ਨੇ ਨਕਸ਼ਾ ਬਣਾ ਲਿਆ ਸੀ ਕਿ ਕਿੱਥੋਂ ਦੀ ਆਪਾਂ ਸੁਰੰਗ ਪੱਟ ਕੇ ਇਸ ਬੇਸਮੈਂਟ ਦੇ ਵਿੱਚ ਪਹੁੰਚ ਸਕਦੇ ਹਾਂ, ਇਸ ਚਾਂਦੀ ਕੋਲ ਪਹੁੰਚ ਸਕਦੇ ਹਾਂ। ਉਸ ਤੋਂ ਬਾਅਦ ਫਿਰ ਇਹ ਗੱਲ ਹੈ ਜਨਵਰੀ ਮਹੀਨੇ ਦੀ, ਜਾਣੀ 2021 ਦੇ, ਤਾਂ ਇਹ ਉਸ ਕਮਰੇ ਦੇ ਵਿੱਚ 10 ਫੁੱਟ ਡੂੰਘਾ ਟੋਆ ਪੱਟਦੇ ਨੇ। ਟੋਆ ਪੁੱਟਣ ਤੋਂ ਬਾਅਦ ਫਿਰ ਇਹ doctor ਸੋਨੀ ਦੇ ਘਰ ਵੱਲ 25 ਫੁੱਟ ਸੁਰੰਗ ਪੱਟਦੇ ਨੇ। ਜਦੋਂ ਸੁਰੰਗ ਪੱਟਣ ਲੱਗਦੇ ਨੇ ਤਾਂ ਥੋੜੀ ਦੂਰ ਜਾਂਦੇ ਨੇ ਤਾਂ ਉੱਥੋਂ ਇੱਕ ਪਾਣੀ ਦੀ ਪਾਈਪ ਨਿਕਲ ਆਉਂਦੀ ਹੈ। ਹੁਣ ਇਹ ਆਪਣਾ ਕੰਮ ਬੰਦ ਕਰ ਦਿੰਦੇ ਨੇ, ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਜੇ ਇਸ ਪਾਣੀ ਦੀ ਪਾਈਪ ਨੂੰ ਕੁਝ ਹੋ ਗਿਆ ਤਾਂ ਸਾਡਾ ਪਲਾਨ ਬਿਲਕੁਲ ਚੌਪਟ ਹੋ ਜਾਏਗਾ। ਫਿਰ ਉਸ ਤੋਂ ਬਾਅਦ ਇਹ ਸੁਰੰਗ ਫੇਰ ਪੱਟਣ ਲੱਗਦੇ ਨੇ, ਨਕਸ਼ਾ ਤਿਆਰ ਕਰਦੇ ਨੇ, ਸੁਰੰਗ ਪੱਟਣ ਲੱਗਦੇ ਨੇ ਤਾਂ 26 ਫੁੱਟ ਲੰਬੀ ਸੁਰੰਗ ਪੱਟੀ ਜਾਂਦੀ ਹੈ ਤੇ ਆਖਰਕਾਰ ਇਹ ਸੋਨੀ doctor ਦੀ ਬੇਸਮੈਂਟ ਦੇ ਵਿੱਚ ਪਹੁੰਚਣ ਵਿੱਚ ਕਾਮਯਾਬ ਹੋ ਜਾਂਦੇ ਨੇ। ਉਸ ਦਾ ਵੀ ਫਰਸ਼ ਤੋੜ ਕੇ ਇਹ ਜਦੋਂ ਬਾਹਰ ਨਿਕਲਦੇ ਨੇ ਤੇ ਉਹ ਜੋ ਤਿੰਨੋਂ ਬਾਕਸ ਸੀ ਉਹ ਇਹ ਚੋਰੀ ਕਰ ਲੈਂਦੇ ਆ। ਉਹਨਾਂ ਵਿੱਚੋਂ ਜਿੰਨੀ ਚਾਂਦੀ ਸੀ ਉਹ ਸਾਰੀ ਲੈ ਜਾਂਦੇ ਨੇ। ਹੁਣ ਖਾਲੀ ਬਾਕਸ ਉਸ ਬੇਸਮੈਂਟ ਦੇ ਵਿੱਚ ਪਏ ਰਹਿ ਜਾਂਦੇ ਨੇ। ਇਸ ਗੱਲ ਦਾ doctor ਨੂੰ ਕੁਝ ਪਤਾ ਨਹੀਂ ਲੱਗਦਾ। ਇੱਕ ਦਿਨ ਅਚਾਨਕ ਉਸ ਦਾ ਦਿਲ ਕੀਤਾ ਕਿ ਬੇਸਮੈਂਟ ਦੇ ਵਿੱਚ ਗੇੜਾ ਮਾਰ ਕੇ ਆਇਆ ਜਾਵੇ, ਪਰ ਜਦੋਂ ਉਹ ਬੇਸਮੈਂਟ ਦੇ ਵਿੱਚ ਆਉਂਦਾ ਹੈ ਤਾਂ ਉਸ ਦੇ ਹੋਸ਼ ਉੱਡ ਜਾਂਦੇ ਨੇ, ਕਿਉਂਕਿ ਉਸ ਦੀ ਜੋ ਚਾਂਦੀ ਸੀ ਸ਼ਾਇਦ ਇਹ doctor ਨੂੰ ਵੀ ਨਹੀਂ ਪਤਾ ਸੀ ਕਿ ਉਸ ਨੇ ਕਿੰਨੇ ਰੁਪਈਆਂ ਦੀ ਚਾਂਦੀ ਲੈ ਕੇ ਇਸ ਬੇਸਮੈਂਟ ਦੇ ਵਿੱਚ ਤਿੰਨ ਬਾਕਸਾਂ ਦੇ ਵਿੱਚ ਦੱਬੀ ਹੋਈ ਹੈ। ਹੁਣ doctor ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ, ਪਰ ਉਹ ਪੁਲਿਸ ਨੂੰ ਵੀ ਸੂਚਿਤ ਕਰਨ ਤੋਂ ਡਰਦਾ ਹੈ ਕਿ ਪੁਲਿਸ ਕਹੇਗੀ ਤੇਰੇ ਕੋਲ ਇੰਨੀ ਚਾਂਦੀ ਕਿੱਥੋਂ ਆਈ। ਪਰ ਉਹ ਫੈਸਲਾ ਕਰਦਾ ਹੈ ਕਿ ਮੈਂ ਪੁਲਿਸ ਨੂੰ ਦੱਸਾਂਗਾ। ਉਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਪੁਲਿਸ ਮੌਕੇ ਤੇ ਆਉਂਦੀ ਹੈ ਤਾਂ ਉਹ ਕਹਿੰਦਾ ਕਿ ਮੇਰੇ ਕੁਝ ਗਹਿਣੇ ਤੇ ਚਾਂਦੀ ਮੈਂ ਖਰੀਦ ਕੇ ਇਸ ਬੇਸਮੈਂਟ ਦੇ ਵਿੱਚ ਦੱਬੀ ਹੋਈ ਸੀ, ਪਰ ਕੋਈ ਮੇਰੀ ਚਾਂਦੀ ਚੋਰੀ ਕਰਕੇ ਲੈ ਗਿਆ। ਹੁਣ ਪੁਲਿਸ ਜਦੋਂ ਤਫਤੀਸ਼ ਕਰਦੀ ਹੈ, ਇਹ ਜੋ ਰੋਬਰੀ ਸੀ ਇਸ ਵਿੱਚ ਸ਼ੇਖਰ ਨੇ ਆਪਣਾ ਭਾਣਜਾ ਤੇ ਉਸ ਤੋਂ ਇਲਾਵਾ ਤਿੰਨ ਬੰਦੇ ਹੋਰ ਇਨਵੋਲਵ ਕੀਤੇ ਸੀ ਜੋ ਕਿ ਛੋਟੇ-ਮੋਟੇ ਕ੍ਰਾਈਮ ਕਰਦੇ ਸੀ, ਪਰ ਇਸ ਨੇ ਉਹਨਾਂ ਨੂੰ ਕਿਹਾ ਕਿ ਮੈਂ ਤੁਹਾਨੂੰ ਮੋਟੀ ਰਕਮ ਦੇਵਾਂਗਾ, ਤੁਸੀਂ ਮੇਰੇ ਨਾਲ ਮਿਲ ਕੇ ਕੰਮ ਕਰੋ। ਹੁਣ ਇਹ ਜੋ ਪੰਜ ਬੰਦੇ ਸੀ ਜਿਨ੍ਹਾਂ ਨੇ ਇਹ ਰੋਬਰੀ ਕੀਤੀ ਸੀ, ਜਿਨ੍ਹਾਂ ਨੇ ਇਹ ਚਾਂਦੀ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਸੀ, ਪੁਲਿਸ ਹੁਣ ਛਾਣਬੀਨ ਕਰਦੀ ਹੈ, ਦੇਖਦੀ ਹੈ ਕਿ ਜੋ ਇਹ ਸੁਰੰਗ ਪੱਟੀ ਹੋਈ ਹੈ, ਕਿਉਂਕਿ ਮਿੱਟੀ ਬੇਸਮੈਂਟ ਦੇ ਵਿੱਚ ਬਾਹਰ ਨਿਕਲ ਆਈ ਸੀ, ਉਹਨਾਂ ਨੇ ਜਦੋਂ ਫਰਸ਼ ਪੱਟਦੇ ਨੇ ਤਾਂ ਮਿੱਟੀ ਬਾਹਰ ਆ ਜਾਂਦੀ ਹੈ, ਤਾਂ ਪੁਲਿਸ ਦੇਖਦੀ ਹੈ ਕਿ ਕਿਸੇ ਨੇ ਸੁਰੰਗ ਪੱਟ ਕੇ ਹੀ ਇਸ ਨੂੰ ਚੋਰੀ ਕੀਤਾ, ਕਿਉਂਕਿ ਕੋਈ ਵੀ ਜਿੰਦਾ ਨਹੀਂ ਖੁੱਲਿਆ ਹੋਇਆ ਸੀ, ਦਰਵਾਜ਼ਾ ਬੰਦ ਸੀ। ਹੁਣ ਫਿਰ ਪੁਲਿਸ ਸੁਰੰਗ ਦੇਖਦੀ ਹੈ ਤਾਂ ਸੁਰੰਗ ਜੋ ਸੀ ਉਹ ਜੋ doctor ਸੋਨੀ ਦੇ ਨਾਲ ਵਾਲਾ ਪਲਾਟ ਸੀ ਉਸ ਵੱਲ ਜਾਂਦੀ ਹੈ ਤੇ ਉਸ ਕਮਰੇ ਦੇ ਵਿੱਚ ਜਾਂਦੀ ਹੈ ਜੋ ਇਸ ਪਲਾਟ ਦੇ ਵਿੱਚ ਬਣਾਇਆ ਹੋਇਆ ਸੀ। ਹੁਣ ਪੁਲਿਸ ਇਨਸਪੈਕਸ਼ਨ ਕਰਦੀ ਹੈ ਕਿ ਆਖਰ ਇਹ ਪਲਾਟ ਕਿਸ ਦੇ ਨਾਂ ਹੈ, ਤਾਂ ਪਤਾ ਲੱਗਦਾ ਕਿ ਇਸ ਪਲਾਟ ਦਾ ਮਾਲਕ ਬਨਵਾਰੀ ਨਾਂ ਦਾ ਬੰਦਾ ਹੈ। ਹੁਣ ਪੁਲਿਸ ਉਸ ਦੀ ਭਾਲ ਕਰਦੀ ਹੈ, ਛਾਪੇਮਾਰੀ ਕਰਦੀ ਹੈ। ਬਨਵਾਰੀ ਲਾਲ ਪੁਲਿਸ ਦੇ ਹੱਥ ਆ ਜਾਂਦਾ ਹੈ ਤੇ ਬਾਕੀ ਜੋ ਉਸ ਦੇ ਸਾਥੀ ਹੁੰਦੇ ਨੇ ਉਹ ਵੀ ਪੁਲਿਸ ਗ੍ਰਿਫਤਾਰ ਕਰ ਲੈਂਦੀ ਹੈ। ਪਰ ਜੋ ਸ਼ੇਖਰ ਹੁੰਦਾ ਹੈ ਤੇ ਉਸ ਦਾ ਭਾਣਜਾ ਜਤਿਨ ਹੁੰਦਾ ਹੈ, ਉਹ ਪੁਲਿਸ ਦੇ ਹੱਥ ਨਹੀਂ ਆਉਂਦੇ। ਕਾਫੀ ਛਾਪੇਮਾਰੀ ਤੋਂ ਬਾਅਦ ਉਹ ਇੱਕ ਦਿਨ ਪੁਲਿਸ ਨੂੰ ਉੱਤਰਾਖੰਡ ਦੇ ਵਿੱਚ ਮਿਲਦੇ ਨੇ, ਕਿਉਂਕਿ ਉਹ ਨੇਪਾਲ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀ। ਪੁਲਿਸ ਉਹਨਾਂ ਨੂੰ ਦਬੋਚ ਲੈਂਦੀ ਆ ਤੇ ਉਸ ਤੋਂ ਬਾਅਦ ਉਹਨਾਂ ਤੋਂ ਪੁੱਛਗਿੱਛ ਕਰਦੀ ਹੈ ਤਾਂ ਪਤਾ ਲੱਗਦਾ ਕਿ ਇਹ ਜੋ ਚਾਂਦੀ ਸੀ ਤਕਰੀਬਨ 540 ਕਿਲੋ ਸੀ।
ਸ਼ੇਖਰ ਦੇ ਉੱਤੇ ਕਰਜ਼ਾ ਚੜ੍ਹ ਗਿਆ ਸੀ। ਉਸ ਨੇ ਫਿਰ ਜੋ ਕਰਜ਼, ਜਿਨ੍ਹਾਂ ਨੇ ਕਰਜ਼ਾ ਇਸ ਨੂੰ ਦਿੱਤਾ ਸੀ, ਉਹਨਾਂ ਨੂੰ ਚਾਂਦੀ ਦੇ ਦਿੱਤੀ, ਜਾਣੀ ਆਪਣਾ ਕਰਜ਼ਾ ਲਾਹੁਣ ਦੇ ਲਈ ਉਸ ਨੇ ਇਹ ਚੋਰੀ ਕੀਤੀ ਸੀ ਤੇ ਸੋਨੀ ਨੂੰ ਆਪਣੇ ਜਾਲ ਦੇ ਵਿੱਚ ਫਸਾਇਆ ਸੀ ਕਿ ਕਿੱਦਾਂ ਇਸ ਨੂੰ ਲੁੱਟਿਆ ਜਾ ਸਕਦਾ ਹੈ, ਕਿੱਦਾਂ ਇਸ ਦੀ ਚਾਂਦੀ ਚੋਰੀ ਕੀਤੀ ਜਾ ਸਕਦੀ ਹੈ, ਕਿੱਦਾਂ ਇਸ ਦੇ ਘਰੇ ਡਾਕਾ ਮਾਰਿਆ ਜਾ ਸਕਦਾ ਹੈ। ਤਾਂ ਫਿਰ ਪੁਲਿਸ ਨੇ ਇਹਨਾਂ ਪੰਜਾਂ ਨੂੰ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕਰਨ ਤੋਂ ਬਾਅਦ ਇਹਨਾਂ ਉੱਤੇ ਕੇਸ ਦਰਜ ਹੁੰਦਾ ਹੈ, ਪਰ ਪੁਲਿਸ ਨੂੰ ਪੱਕਾ ਕੁਝ ਨਹੀਂ ਪਤਾ ਕਿ ਆਖਰ ਚਾਂਦੀ ਕਿੰਨੀ ਸੀ ਤੇ ਨਾ ਹੀ doctor ਨੂੰ ਪਤਾ ਹੈ ਕਿ ਚਾਂਦੀ ਕਿੰਨੀ ਸੀ। ਪਤਾ ਲੱਗਿਆ ਕਿ ਸ਼ੇਖਰ ਨੇ ਚਾਂਦੀ ਦੀਆਂ 18 ਸਿੱਲੀਆਂ ਚੋਰੀ ਕੀਤੀਆਂ ਤੇ ਉਹਨਾਂ ਨੂੰ ਦੇ ਦਿੱਤੀਆਂ ਜਿਨ੍ਹਾਂ ਦਾ ਇਸ ਦੇ ਸਿਰ ਕਰਜ਼ਾ ਸੀ। ਤਕਰੀਬਨ 5 ਕਰੋੜ ਦਾ ਕਰਜ਼ਾ ਸ਼ੇਖਰ ਦੇ ਸਿਰ ਸੀ ਤੇ ਇਸ ਨੇ ਉਹਨਾਂ ਬੰਦਿਆਂ ਨੂੰ ਚਾਂਦੀ ਦੀਆਂ ਸਿੱਲੀਆਂ ਹੀ ਦੇ ਦਿੱਤੀਆਂ। ਸੋ ਇਹ ਜੋ ਘਟਨਾ ਸੀ, ਉਸ ਨੂੰ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿਵੇਂ ਇੱਕ ਬੰਦੇ ਨੇ ਚੋਰੀ ਕਰਨ ਦੇ ਲਈ ਪਹਿਲਾਂ 90-95 ਲੱਖ ਰੁਪਇਆ ਇਨਵੈਸਟ ਕੀਤਾ। ਚੋਰ ਨੇ ਇਨਵੈਸਟ ਕੀਤਾ, ਯਾਨੀ ਪਹਿਲੀ ਘਟਨਾ ਹੋਊ ਜਿਸ ਵਿੱਚ ਚੋਰ ਵੱਲੋਂ ਇਨਵੈਸਟਮੈਂਟ ਕੀਤੀ ਗਈ। ਤੇ ਉਸ ਤੋਂ ਬਾਅਦ ਜੋ ਉਸ ਦਾ ਮਿੱਤਰ ਸੀ doctor ਸੋਨੀ, ਉਸ ਦਾ ਵਿਸ਼ਵਾਸ ਜਿੱਤਿਆ ਤੇ ਆਖਰ ਉਸ ਨੂੰ ਆਪਣੇ ਵਿਸ਼ਵਾਸ ਵਿੱਚ ਇੰਨੀ ਚੰਗੀ ਤਰ੍ਹਾਂ ਲੈ ਲਿਆ ਕਿ ਸਿਰਫ ਸ਼ੇਖਰ ਨੂੰ ਹੀ ਪਤਾ ਸੀ ਕਿ ਇਸ ਬੇਸਮੈਂਟ ਦੇ ਵਿੱਚ ਚਾਂਦੀ ਦੇ ਭਰੇ ਹੋਏ ਦੱਬੇ ਹੋਏ ਆ, ਤੇ ਫਿਰ ਉਸ ਨੇ ਇਸ ਘਟਨਾ ਨੂੰ ਅੰਜਾਮ ਦੇ ਦਿੱਤਾ। ਜਿਵੇਂ ਕਹਿੰਦੇ ਨੇ ਕਿ ਘਰ ਦਾ ਭੇਤੀ ਲੰਕਾ ਢਾਏ, ਸ਼ੇਖਰ ਕੋਲ ਸੋਨੀ ਦੇ ਘਰ ਦਾ ਭੇਤ ਸੀ ਤੇ ਉਸ ਨੇ ਫਿਰ ਇੱਕ ਵੱਡੀ ਰੌਬਰੀ ਨੂੰ ਅੰਜਾਮ ਦਿੱਤਾ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।